ਅਕਾਲੀ ਸਿਆਸਤ ਦਾ ਇੱਕ ਬਹੁਤ ਵੱਡਾ ਪਿੱਲਰ ਸੀ, ਥੰਮ੍ਹ ਸੀ, ਦਰਖਤ ਸੀ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, ਜਿਹੜਾ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਆਪਣੀ ਸਵਾਸਾਂ ਦੀ ਪੂੰਜੀ ਨੂੰ ਪੂਰਿਆਂ ਕਰਦਿਆਂ ਸੰਸਾਰ ਤੋਂ ਅਲਵਿਦਾ ਲੈ ਗਏ ਨੇ। ਔਰ ਮੈਂ ਸਮਝਦਾ ਕਿ ਜਿਹੜੀ ਪੰਥਕ ਪੋਲਿਟਿਕਸ ਹੈ, ਅਕਾਲੀ ਸਿਆਸਤ ਹੈ, ਉਹਨੂੰ ਸਮਝਣ ਵਾਲਿਆਂ ਦੇ ਵਿੱਚੋਂ ਇੱਕ ਸੀ। ਔਰ ਅਕਾਲੀ ਪੋਲਿਟਿਕਸ ਨੂੰ ਔਰ ਅਕਾਲੀ ਸਿਆਸਤ ਨੂੰ ਹੰਢਾਉਣ ਵਾਲੀ ਜਿਹੜੀ ਪੀੜ੍ਹੀ ਹੈ, ਉਹ ਹੌਲੀ ਹੌਲੀ ਦਿਨ ਬ ਦਿਨ ਸੰਸਾਰ ਤੋਂ ਨਦਾਰਦ ਹੁੰਦੀ ਜਾ ਰਹੀ ਹੈ। ਔਰ ਜਿਹੜੀ ਸਾਡੀ ਅਜੋਕੀ ਨੌਜਵਾਨ ਪੀੜ੍ਹੀ ਹੈ, ਇਹ ਸਿੱਖ ਸਿਆਸਤ ਤੋਂ ਜਿਹੜੀ ਹੈ ਉਹ ਕੋਰੀ ਹੈ। ਅੱਜ ਲੋੜ ਹੈ, ਜ਼ਰੂਰਤ ਹੈ ਕਿ ਸਾਡੀ ਨੌਜਵਾਨ ਪੀੜ੍ਹੀ ਸਿੱਖ ਸਿਆਸਤ, ਸਿੱਖ ਪੋਲਿਟਿਕਸ ਦਾ ਹਿੱਸਾ ਬਣੇ ਔਰ ਇਹਨੂੰ ਸਮਝਣ ਦਾ ਯਤਨ
ਗਿਆਨੀ, ਕਿਵੇਂ ਦੇਖਦੇ ਹੋ ਅੱਜ ਦੇ ਹਾਲਾਤਾਂ ਦੇ ਵਿੱਚ, ਜਿਸ ਤਰ੍ਹਾਂ ਦੇ ਹਾਲਾਤ ਨੇ ਪੰਥ ਦੇ, ਤੇ ਇਹੋ ਜਿਹੇ ਲੀਡਰ ਦਾ ਚਲਿਆ ਜਾਣਾ ਕਿੰਨਾ ਕੁ ਲੱਗਦਾ ਹੈਗਾ?
ਬੜਾ ਵੱਡਾ ਘਾਟਾ ਪੈਂਦਾ ਜੀ, ਜਦੋਂ ਪੰਥਕ ਸਿਆਸਤ ਨੂੰ ਸਮਝਣ ਵਾਲੇ, ਪੰਥਕ ਸਿਆਸਤ ਨੂੰ ਹੰਢਾਉਣ ਵਾਲੇ, ਪੰਥਕ ਸਿਆਸਤ ਨੂੰ ਨੀਝ ਲਾ ਕੇ ਅੱਖੀਓਂ ਦੇਖਣ ਵਾਲੇ ਤੁਰ ਜਾਣ ਤੇ ਘਾਟਾ ਪੈਂਦਾ।
ਢੀਂਡਸਾ ਸਾਹਿਬ ਸੁਲਝਦਾਰ ਸੀ, ਸੁਲਝਾਉਂਦੇ ਸੀ, ਕਾਫੀ ਮਸਲੇ ਹੁਣ ਨਹੀਂ ਰਹੇ, ਲੱਗਦਾ ਵੀ ਪਾਰਟੀ ਨੂੰ ਵੱਡੇ ਘਾਟੇ ਪੈ ਸਕਦੇ।
ਉਹਨਾਂ ਦੀ ਦਿਲੀ ਇੱਛਾ ਇਹੋ ਸੀ, ਮੈਂ ਉਹਨਾਂ ਦੇ ਚਲਾਣੇ ਤੋਂ 5-7 ਦਿਨ ਪਹਿਲਾਂ ਉਹਨਾਂ ਨੂੰ ਮਿਲ ਕੇ ਆਇਆ ਸੀ। ਉਹਨਾਂ ਦੀ ਦਿਲੀ ਇੱਛਾ ਇਹ ਸੀ ਕਿ ਅਕਾਲੀ ਜਿਹੜੀ ਹੈ ਸਿਆਸਤ ਜਾਂ ਅਕਾਲੀ ਪਾਰਟੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਮਜ਼ਬੂਤ ਰਹਿਣੀ ਚਾਹੀਦੀ ਹੈ। ਔਰ ਉਹਨਾਂ ਦੇ ਅੰਦਰ ਇੱਕ ਦਰਦ ਸੀ ਅਕਾਲੀ ਪਾਰਟੀ ਨੂੰ ਲੈ ਕੇ, ਔਰ ਮੈਨੂੰ ਲੱਗਦਾ ਕਿ ਉਹ ਆਪਣਾ ਦਰਦ ਵਿੱਚੇ ਲੈ ਕੇ ਚੱਲੇ।
ਐਮਰਜੈਂਸੀ ਦੇ ਦੌਰਾਨ
ਮੈਂ ਸਮਝਦਾ ਕਿ ਸੁਖਦੇਵ ਸਿੰਘ ਢੀਂਡਸਾ ਜੀ ਦਾ ਦਹਾਕਿਆਂ ਬੱਧੀ ਰਾਜਨੀਤਿਕ ਸਫ਼ਰ ਰਿਹਾ ਔਰ ਇਸ ਸਫ਼ਰ ਦੌਰਾਨ ਪੰਜਾਬ ਨੂੰ ਔਰ ਅਕਾਲੀ ਦਲ ਨੂੰ, ਸਿੱਖ ਪੰਥ ਨੂੰ ਬਹੁਤ ਵੱਡੀ ਦੇਣ ਉਹਨਾਂ ਦੀ ਰਹੀ ਹੈ। ਔਰ ਜਦੋਂ ਇਹੋ ਜਿਹੀਆਂ ਸ਼ਖਸੀਅਤਾਂ ਜਾਂਦੀਆਂ ਨੇ ਤੇ ਡੈਫੀਨੇਟਲੀ ਉਹਨਾਂ ਦੇ ਜਾਣ ਦਾ ਘਾਟਾ ਲੰਮਾ ਸਮਾਂ ਤੱਕ ਮਹਿਸੂਸ ਕੀਤਾ ਜਾਂਦਾ ਹੈ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਤੇ ਪੰਜਾਬ ਸਰਕਾਰ ਦੇ ਕਿੰਨੇ ਕੁ ਨੁਮਾਇੰਦੇ ਉਰੇ ਅੱਜ ਆਏ ਨੇ ਜੀ?
ਅੱਜ ਸਾਰੇ ਜੀ ਅਸੀਂ ਇਕੱਠੇ ਆਏ ਹਾਂ, ਮੈਂ, ਹਰਪਾਲ ਸਿੰਘ ਚੀਮਾ ਜੀ, ਲਾਲਜੀਤ ਭੁੱਲਰ ਜੀ, ਮਿਨਿਸਟਰ ਸਾਹਿਬ, ਮੀਤ ਹੇਅਰ ਜੀ ਔਰ ਮਾਲਵਿੰਦਰ ਜੀ, ਪਾਰਲੀਮੈਂਟ ਜੀ, ਪਾਲ ਸਿੰਘ ਜੀ, ਐਮਐਲਏ ਬਾਘਾ ਪੁਰਾਣਾ, ਅਸੀਂ ਸਾਰੇ ਇਕੱਠੇ ਆਏ ਹਾਂ ਜੀ। ਔਰ ਮੈਂ ਸਮਝਦਾ ਕਿ ਸਮੁੱਚੀ ਸਰਕਾਰ ਹੀ ਔਰ ਆਮ ਆਦਮੀ ਪਾਰਟੀ ਵੀ ਅੱਜ ਢੀਂਡਸਾ ਸਾਹਿਬ ਦੇ ਨਿਧਨ ਦੇ ਨਾਲ ਉਹਨਾਂ ਦੇ ਪਰਿਵਾਰ ਦੇ ਨਾਲ ਸੋਗ ਦੇ ਵਿੱਚ ਸ਼ਾਮਲ ਹੈ।
ਉਹਨਾਂ ਦੀ ਜਦੋਂ ਪੁਰਾਣਾ ਸਮਾਂ ਸੀ, ਇਲੈਕਸ਼ਨ ਲੜੇ ਜਾਂਦੇ ਸੀ, ਹੁਣ ਤੇ ਉਦੋਂ ਦਾ ਕੀ ਅੰਤਰ ਹੈ?
ਦੇਖੋ, ਮੈਂ ਸਮਝਦਾ ਕਿ ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਇੱਕ ਚੰਗੀ ਗੱਲ ਜਿਹੜੀ ਰਾਜਨੀਤੀ ਬਾਰੇ ਸੀ, ਜਿਹੜੀ ਕਿ ਅੱਜ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਮਿਸਿੰਗ ਹੈ, ਉਹ ਇਹ ਸੀ ਕਿ ਜੇ ਰਾਜਨੀਤਿਕ ਵਿਰੋਧ ਤਾਂ ਹੁੰਦੀ ਸੀ, ਪਰ ਨੀਤੀਆਂ ਦੁਸ਼ਮਣੀਆਂ ਨਹੀਂ ਹੁੰਦੀਆਂ ਸੀਗੀਆਂ। ਉਹ ਚੀਜ਼ ਦੀ ਅੱਜ ਮੈਂ ਸਮਝਦਾ ਕਿ ਦੁਬਾਰਾ ਉਹ ਪੁਰਾਣੀਆਂ ਪਿਰਤਾਂ ਲੈ ਕੇ ਆਉਣ ਦੀ ਵਾਪਸ ਲੋੜ ਹੈ। ਜਿਵੇਂ ਫੋਰ ਐਗਜ਼ਾਮਪਲ ਢੀਂਡਸਾ ਸਾਹਿਬ ਔਰ ਮੇਰੇ ਫਾਦਰ ਸਾਹਿਬ 1997 ਦੀ ਇਲੈਕਸ਼ਨ ਆਹਮਣੇ ਸਾਹਮਣੇ ਲੜੇ। ਢੀਂਡਸਾ ਸਾਹਿਬ ਥੋੜ੍ਹੇ ਜਿਹੇ ਮਾਰਜਨ ਤੇ ਹਾਰ ਗਏ, ਮੇਰੇ ਫਾਦਰ ਸਾਹਿਬ ਜਿੱਤ ਗਏ। ਪਰ ਜਦੋਂ ਇਲੈਕਸ਼ਨ ਹੋ ਗਈ, ਉਹ ਤੋਂ ਬਾਅਦ ਫਿਰ ਦੁਬਾਰਾ ਲੋਕਾਂ ਦੇ ਔਰ ਹਲਕੇ ਦੇ, ਇਲਾਕੇ ਦੇ ਭਲੇ ਦੇ ਲਈ ਦੋਨੋਂ ਰਲ ਮਿਲ ਕੇ ਕੰਮ ਕਰਦੇ ਸੀਗੇ।
ਸਰ, ਕਿਸ ਤਰ੍ਹਾਂ ਦਾ ਪ੍ਰਸ਼ਾਸਨ ਦੀ ਕਾਰਵਾਈ ਲੱਗੀ?
ਅੱਜ ਮਾਨਯੋਗ ਮੁੱਖ ਮੰਤਰੀ ਜੀ ਦੇ ਨਿਰਦੇਸ਼ਾਂ ਅਨੁਸਾਰ ਮੁੱਖ ਮੰਤਰੀ ਜੀ ਵੱਲੋਂ ਮਾਨਯੋਗ ਸਰਦਾਰ ਸੁਖਦੇਵ ਸਿੰਘ ਢੀਂਡਸਾ, ਸਾਬਕਾ ਮੰਤਰੀ, ਉਹਨਾਂ ਦੇ ਦੇਹਾਂਤ ਹੋਣ ਤੇ ਸਰਕਾਰ ਵੱਲੋਂ, ਮੁੱਖ ਮੰਤਰੀ ਜੀ ਵੱਲੋਂ ਜਿਹੜਾ ਹੈ ਉਹ ਰੀਤ ਚੜਾਉਣ ਮੈਂ ਆਇਆ ਸੀ ਔਰ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਸਲਾਮੀ ਹੈ, ਗਾਰਡ ਆਫ ਆਨਰ ਔਰ ਗਨ ਸ਼ਾਟਸ ਦੀ ਜਿਹੜੀ ਸਲੂਟ ਹੈ, ਉਹ ਦਿੱਤੀ ਗਈ ਹੈ। ਪੂਰੇ ਮਾਨ ਸਤਿਕਾਰ ਨਾਲ ਜਿਹੜਾ ਹੈ ਸਰਕਾਰ ਵੱਲੋਂ ਜਿਹੜਾ ਹੈ ਢੀਂਡਸਾ ਸਾਹਿਬ ਦਾ ਸੰਸਕਾਰ ਕੀਤਾ।
ਕਿਸ ਤਰ੍ਹਾਂ ਦੇ ਪ੍ਰਬੰਧ ਰਹੇ ਜੀ?
ਦੇਖੋ, ਇਹ ਸਾਰਾ ਪ੍ਰੋਗਰਾਮ ਉਹਨਾਂ ਦਾ ਆਪਣਾ ਸੀ, ਪਰਿਵਾਰ ਨੇ ਕੀਤਾ ਹੋਇਆ ਸੀ। ਅਸੀਂ ਸਰਕਾਰ ਵੱਲੋਂ ਜਿਹੜਾ ਪ੍ਰੋਟੋਕਾਲ ਦੇ ਅਨੁਸਾਰ ਜੋ ਬਣਦਾ ਸੀ, ਉਹ ਅਸੀਂ ਕਰ ਰਹੇ ਹਾਂ।
Thank you.